ਹਾਂਜੀ, ਜਿਹੜੀ ਇਹ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਜੀ ਅਹ ਯੁੱਧ ਨਸ਼ਿਆਂ ਵਿਰੁੱਧ ਦੇ ਚ, ਕੱਲ ਇੱਕ ਸਾਨੂੰ ਜਿਹੜਾ ਵਾ ਚਾਲੀ ਗ੍ਰਾਮ ਜਿਹੜੀ ਰਿਕਵਰ ਕੀਤੀ ਹੈ, ਇਹ ਰਕੇਸ਼ ਸਾਹਿਲ ਆ ਕੋਟ ਸੰਤੋਖ ਰਾਏ ਦਾ, ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋਲ ਅਹ, ਜਿਹੜੀ ਰਿਕਵਰੀ ਹੋਈ ਹੈ।
ਕੀ ਇਹਦਾ ਕੋਈ ਅਪਰਾਧਿਕ ਪਿਛੋਕੜ ਹੈਗਾ?
ਨਹੀਂ, ਇਹਦਾ ਅਹ, ਇਸ ਅਹ, ਤੇ ਤੇ ਐਫ I R ਪਹਿਲੀ ਦਰਜ ਹੋਈ ਹੈ, ਬਟ ਫਿਰ ਵੀ ਆਪਾਂ ਇਹਦਾ ਜਿਹੜਾ ਵਾ ਚੈੱਕ ਕਰ ਰਹੇ ਹਾਂ ਸਾਰਾ, ਇਹਦੀ ਲਿੰਕਸ ਕਿਹਦੇ ਕਿਹਦੇ ਨਾਲ ਹੈਗੇ ਨੇ ਤੇ ਕਿੱਥੋਂ ਇਹ ਲਿਆਉਂਦਾ ਹੈ ਤੇ ਗਾਂਹ ਕੀ ਇਹਦਾ ਅਹ, ਮਤਲਬ ਕਿੱਥੇ ਦਿੰਦਾ ਹੈ, ਇਹ ਸਾਰਾ ਅਸੀਂ ਕਰ ਰਹੇ ਹਾਂ ਜੀ।
ਸਰ, ਯੁੱਧ ਨਸ਼ਿਆਂ ਵਿਰੁੱਧ ਜੇ ਗੱਲ ਕਰੀਏ ਪੂਰੇ ਪੰਜਾਬ ਦੀ ਤੇ ਪੰਜਾਬ ਪੁਲਿਸ ਵੱਲੋਂ ਕਾਫੀ ਉਪਲਬਧੀਆਂ ਕੀਤੀਆਂ, ਤੇ ਜੇ ਗੱਲ ਕੀਤੀ ਜਾਵੇ ਥਾਣਾ ਧਾਰੀਵਾਲ ਦੀ ਤੇ ਕਰੀਬ ਯੁੱਧ ਨਸ਼ਿਆਂ ਵਿਰੁੱਧ ਨੂੰ ਅਸ- ਤਕਰੀਬਨ ਅੱਸੀ ਕੁ ਦਿਨ ਹੋ ਗਏ ਆ ਤੇ ਪੰਤਾਲੀ ਪਰਚੇ ਦਿੱਤੇ ਗਏ ਆ। ਇਹ ਉਪਲਬਧੀ ਨੂੰ ਕਿੱਦਾਂ ਵੇਖਦੇ?
ਇਹ ਬਿਲਕੁਲ ਜੀ, ਮਤਲਬ ਹੁਣ ਜਿਹੜਾ ਸਾਡਾ ਪੂਰਾ ਫੋਕਸ ਹੈ ਜੀ ਉਹ ਇਸੇ ਗੱਲ ਤੇ ਹੀ ਹੈ। ਪਰਸੋਂ ਵੀ ਅਸੀਂ ਇੱਕ ਜਿਹੜੀ ਉਹ ਪੈਂਤੀ ਗ੍ਰਾਮ ਦੇ ਕਰੀਬ ਸੀਗੀ ਫੜੀ ਸੀਗੀ, ਬਟਾਲੇ ਦੇ ਸੀਗੇ ਦੋ ਦੋਸ਼ੀ, ਉਹਨਾਂ ਦੇ ਐਫ I R ਦਰਜ ਕੀਤੀ, ਇਕਾਹਠ ਨੰਬਰ ਐਫ ਆਈ ਆਰ, ਤੇ ਹੁਣ ਤੱਕ ਚ ਪੰਤਾਲੀ ਜਿਹੜੇ ਅਸੀਂ ਇਹ ਜਿਹੜੇ ਅਹ, ਹੈਗੇ ਆ ਵੇਚਣ ਵਾਲੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਤੋਂ ਇਲਾਵਾ ਜਿਹੜੇ ਕੋਈ ਪੀਂਦੇ ਨੇ ਜ- ਠੀਕ ਹੈ ਜੀ, ਉਹਨਾਂ ਨੂੰ ਅਸੀਂ ਐਡਮਿਟ ਵੀ ਕਰਾਇਆ ਹੈ ਹਸਪੀਟਲ 'ਚ, ਚੌਂਹਠ ਏ ਤਹਿਤ ਉਹਨਾਂ ਦੀ ਕਾਰਵਾਈ ਅ, ਕਰਕੇ ਉਹਨਾਂ ਨੂੰ ਉੱਥੇ ਵੀ ਕਰਾਇਆ। ਤੇ ਇਸ ਤੋਂ ਇਲਾਵਾ ਜਿਹੜੀਆਂ ਮੀਟਿੰਗਸ ਜਾਂ ਪਿੰਡਾਂ 'ਚ ਉਹ ਵੀ ਚ- ਅ, ਲਗਾਤਾਰ ਜਾਰੀ ਨੇ ਜੀ, ਤੇ ਸਾਡੇ ਵੱਲੋਂ ਪੂਰੀ ਮਤਲਬ ਇਹ ਪੂਰੇ ਫੋਕਸ ਨਾਲ ਇਹ ਕੰਮ ਕੀਤਾ ਜਾ ਰਿਹਾ।
ਸਰ, ਇੱਧਰ ਦੇ ਇਲਾਕੇ ਦੇ ਵਿੱਚ ਨਹੀਂ ਕਿਤੇ ਬੁਲਡੋਜ਼ਰ ਐਕਸ਼ਨ ਜਿਹੜਾ ਉਹ ਉਹਦੀ ਤਿਆਰੀ ਜਿੱਦਾਂ ਕਿ ਦੀਨਾਨਗਰ ਤੇ ਲੀਟਾ ਸਾਂਸੀਆਂ ਪਿੰਡ ਵਿੱਚ ਦੇਖਣ ਨੂੰ ਮਿਲਿਆ ਸੀ?
ਉਹ ਅਹ, ਦੇਖਦੇ ਹਾਂ ਜੀ, ਜੇ ਕੋਈ ਇੱਧਰ ਵੀ ਕੋਈ ਅਹ, ਮਤਲਬ ਇਦਾਂ ਦੀ ਕਿਸੇ ਨੇ ਕੋਈ ਅਹ, ਅਹ, ਜਿਹੜੀ ਨਜਾਇਜ਼ ਪ੍ਰਾਪਰਟੀ ਉੱਤੇ ਕੀਤਾ ਹੋਊਗਾ, ਸਰਕਾਰੀ ਪ੍ਰਾਪਰਟੀ ਕੋਲ ਨਜਾਇਜ਼ ਕਬਜ਼ਾ ਕੀਤਾ, ਤੇ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਸਰ, ਜਿਹੜੇ ਵੱਖ ਵੱਖ ਤੁਸੀਂ ਕੇਸ ਫੜੇ ਨੇ ਦੋ ਨੌਜਵਾਨ ਜਿਹੜੇ ਨਸ਼ੇ ਵਾਲੇ ਨੇ, ਇਹ ਇਕੱਠੇ ਫੜੇ ਜਾਂ ਅਲੱਗ-ਅਲੱਗ ਸੀ?
ਨਹੀਂ, ਦੋ ਐਫ ਆਈ ਆਰ ਹੋਈਆਂ ਜੀ, ਐਫ ਆਈ ਆਰ ਇਕਾਹਠ ਤੇ ਐਫ ਆਈ ਆਰ ਬਾਹਠ। ਜਿਹੜੀ ਐਫ ਆਈ ਆਰ ਨੰਬਰ ਇਕਾਹਠ ਹੈ ਉਹ 'ਚ ਦੋ ਦੋਸ਼ੀ ਨੇ, ਜਿਹੜੀ ਐਫ ਆਈ ਆਰ ਨੰਬਰ ਬਾਹਠ ਹੈ ਉਹ 'ਚ ਇੱਕੋ ਦੋਸ਼ੀ ਹੈ ਜੀ, ਸਾਹਿਲ।
ਸਰ, ਇਹ
ਵੇਚਦੇ ਸੀ?
ਹਾਂਜੀ, ਵੇਚਦੇ ਮਤਲਬ ਅਹ,
ਜਿਹੜੀ ਐਫ ਆਈ ਆਰ ਨੰਬਰ ਇਕਾਹਠ ਹੈ ਸਰ, ਇਹਦੀ ਡਿਟੇਲ ਕੀ ਹੈ? ਕੌਣ ਨੇ ਬੰਦੇ, ਕਿੱਥੋਂ?
ਇਹ ਇਹ ਬਟਾਲੇ ਦੇ ਨੇ ਜੀ, ਇੱਕ ਅਮਨਦੀਪ ਭਲਵਾਨ ਹੈ, ਇੱਕ ਗੁਰਮੀਤ ਹੈ, ਇਹ ਦੋਨੇ ਬਟਾਲੇ ਦੇ ਆ। ਇਹ ਉੱਥੋਂ ਲਿਆ ਕੇ ਇੱਥੇ ਵੇਚਦੇ ਸੀਗੇ। ਇੱਕ ਮਤਲਬ ਇਹਨਾਂ ਦੀ ਬਾਕੀ ਰਿਮਾਂਡ ਤੇ ਨੇ, ਸਾਡੇ ਕੋਲ ਪੁੱਛਗਿੱਛ ਚੱਲ ਰਹੀ ਹੈ ਜੀ। ਤੇ ਹਾਂਜੀ, ਤੇ ਜਿਹੜਾ ਇਹ ਹੈ ਸਾਹਿਲ ਹੈ, ਇਹ ਕੋਟ ਸੰਤੋਖ ਰਾਏ ਦਾ।
ਇਹ ਸਰ ਇਕਾਹਠ ਨੰਬਰ ਐਫ ਆਈ ਆਰ ਵਾਲੇ ਜਿਹੜੇ ਦੋ ਆ, ਇਹਨਾਂ ਦਾ ਕੋਈ ਅਪਰਾਧਿਕ ਪਿਛੋਕੜ, ਕੋਈ ਰਿਕਾਰਡ ਨਿਕਲਿਆ?
ਇਹ ਚੈੱਕ ਕਰ ਰਹੇ ਜੀ ਇਹਨਾਂ ਦਾ।
ਆਮ ਆਮ ਯੂਜ਼ਰ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਉਹੀ ਜੀ ਰਿਪੀਟਡਲੀ, ਜਿਹੜਾ ਅੱਗੇ ਵੀ ਆਪਾਂ ਕਈ ਵਾਰੀ ਕਿਹਾ ਜੀ, ਇਹ ਤੋਂ ਦੂਰ ਰਹੋ ਨਸ਼ਿਆਂ ਤੋਂ, ਕਿਉਂਕਿ ਇਹ ਸਾਰੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ, ਤੇ ਸਪੋਰਟਸ ਵੱਲ ਜਾਂ ਤੇ ਉੱਧਰ ਆਪਣਾ ਧਿਆਨ ਦੇਣ, ਪੜ੍ਹਾਈ ਵੱਲ ਤੇ ਸਪੋਰਟਸ ਵੱਲ।